ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਆਪਾਂ ਖੀਵਾ ਖੁਰਦ, ਜ਼ਿਲ੍ਹਾ ਮਾਨਸਾ ਵਿੱਚ, ਜੋ ਕਿ ਤੁਹਾਨੂੰ ਉੱਥੋਂ ਦੀ ਪੰਚਾਇਤ ਨਾਲ ਮਿਲਾਉਣੇ ਆ, ਜੋ ਕਾਰਜ ਕਰ ਰਹੇ ਨੇ। ਆਪਾਂ ਤੁਹਾਨੂੰ ਉਹਨਾਂ ਦੇ ਕਾਰਜਕਾਰੀ ਬਾਰੇ ਦੱਸਦੇ ਆ ਵੀ ਕਿਸ ਤਰ੍ਹਾਂ ਉਹ ਕੰਮ ਕਰ ਰਹੇ ਨੇ। ਆਜੋ ਮਿਲਾਉਣੇ ਆ। ਹੋਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਬਾਈ?
ਹਾਂਜੀ ਹਾਂਜੀ।
ਇਹ ਆਪਣੇ ਸਰਪੰਚ ਸਾਹਿਬ ਨੇ ਜਗਜੀਤ ਸਿੰਘ ਜੱਗੀ ਜੀ। ਸਰ, ਤੁਸੀਂ ਜਿਵੇਂ ਨਵੀਂ ਪੰਚਾਇਤ ਬਣੀ ਆ ਤੁਹਾਡੀ, ਹਨਾ? ਪਹਿਲਾਂ ਵੀ ਪੰਚਾਇਤਾਂ ਰਹਿੰਦੀਆਂ ਨੇ, ਜਿਵੇਂ ਹਰ ਇੱਕ ਦੇ ਅਲੱਗ-ਅਲੱਗ ਸੁਪਨੇ ਹੁੰਦੇ ਆ ਵੀ ਆਪਾਂ ਆਪਣੇ ਪਿੰਡ ਲਈ ਇਹ ਕਰਨਾ, ਇਹ ਕਰਨਾ।
ਹਾਂਜੀ ਹਾਂਜੀ।
ਤੁਹਾਡੇ ਕਿਸ ਤਰ੍ਹਾਂ ਸੁਪਨੇ ਨੇ ਪਿੰਡ ਵਾਸਤੇ?
ਸੁਪਨਾ ਇਹ ਹੈ ਜੀ ਆਪਣਾ ਵੀ ਆਪਾਂ ਆਪਣੇ ਪਿੰਡ ਨੂੰ ਇੱਕ ਨੰਬਰ ਤੇ ਲੈ ਕੇ ਜਾਣਾ ਹੈ ਬਲਾਕ ਦੇ ਵਿੱਚੋਂ।
ਠੀਕ ਹੈ ਜੀ।
ਤੇ ਪਿੰਡ ਦਾ ਇਹ ਨਹੀਂ ਹੈਗਾ ਵੀ ਕੋਈ ਕੰਮ ਰਹਿ ਜੂ ਆਪਣੇ ਹੁੰਦੇ।
ਜੀ।
ਮੈਂ ਕਹਿਣਾ ਕੱਲਾ ਕੱਲਾ ਕੰਮ ਚਿਣ ਕੇ ਧਰਦਾ ਕੰਮ।
ਠੀਕ ਹੈ, ਠੀਕ ਹੈ ਜੀ।
ਹਾਂ।
ਤੇ ਸਾਰੀ ਪੰਚਾਇਤ ਤੇ ਸਾਰੇ ਪਿੰਡ ਵਾਸੀਆਂ ਦਾ ਸਹਿਯੋਗ ਆਪਣੇ ਨਾਲ ਸਾਰਿਆਂ ਦਾ ਜੀ?
ਹਾਂਜੀ, ਪੂਰਾ ਸਹਿਯੋਗ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਤੇ ਮੰਨ ਲਓ ਕਿਹੜਾ ਕੰਮ ਕੋਈ ਵੀ ਪਹਿਲ ਦੇ ਆਧਾਰ ਤੇ ਰਹਿੰਦਾ, ਉਹ ਅਸੀਂ ਹੁਣ ਬਸ 1-2 ਮਹੀਨਿਆਂ ਦੇ ਵਿੱਚ ਵਿੱਚ ਸ਼ੁਰੂ ਕਰ ਲਾਂਗੇ।
ਠੀਕ ਹੈ ਜੀ।
ਐਨ ਚਿਣਦੇ ਤੁਰੇ ਜਾਵਾਂਗੇ ਕੰਮ।
ਠੀਕ ਹੈ ਜੀ। ਤੇ ਹੋਰ ਜਿਵੇਂ ਕਹਿ ਰਹੇ ਸੀ ਇੱਥੇ ਵੀ ਜਿਵੇਂ ਲੋਕ ਟਾਇਲ ਵਗੈਰਾ ਪਿੰਡਾਂ ਆਪਣੇ ਗਲੀਆਂ ਦੇ ਵਿੱਚ ਪੈ ਰਹੀ ਹੈ, ਉਹ ਕਿਸ ਤਰ੍ਹਾਂ ਜੀ?
ਵਧੀਆ ਜੀ ਵਧੀਆ, ਸਾਰਾ ਵਧੀਆ ਚੱਲ ਰਿਹਾ ਕੰਮ।
ਠੀਕ ਹੈ, ਉਹ ਬਿਲਕੁਲ ਸਹੀ, ਮਤਲਬ ਕਿ ਜਿਵੇਂ ਵਿੱਚ ਲੋਕ ਗੱਪ ਵਗੈਰਾ ਮਾਰਦੇ ਤਾਂ
ਨਾ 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 ਨਾ, ਆਪਣਾ ਹਕੀਕਤ ਹੋਊਗਾ ਜਿਹੜਾ ਵੀ ਕੰਮ ਕਰਾਂਗੇ।
ਠੀਕ ਹੈ ਜੀ।
ਕਦੋਂ ਮਰਜ਼ੀ ਚੈੱਕ ਕਰ ਲੈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਰ ਤੁਸੀਂ ਨਸ਼ਿਆਂ ਨੂੰ ਲੈ ਕੇ ਤੁਹਾਡੇ ਕਿਸ ਤਰ੍ਹਾਂ ਦਾ ਐਕਸ਼ਨ, ਜਿਵੇਂ ਪਿੰਡਾਂ ਵਿੱਚ ਨਸ਼ਾ ਬਹੁਤ ਵੱਧ ਰਿਹਾ ਹਨਾ? ਉਹਦੇ ਬਾਰੇ
ਨਸ਼ਾ ਸਾਡੇ ਪਿੰਡ ਹੈਗਾ, ਤੁਹਾਨੂੰ ਐਵੇਂ ਕਹਦਾ ਟਾਈਟ ਕਰ ਦਾਂਗੇ, ਛੱਡਣਾ ਨਹੀਂ ਕੋਈ।
ਜੀ। ਠੀਕ ਹੈ, ਵੀ ਹੈ ਪਰ ਇੰਨਾ ਨਹੀਂ।
ਕੁਝ ਪਰਸੈਂਟ ਰਹਿ ਗਿਆ ਹੁਣ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਉਹ ਵੈਸੇ ਹੁਣ ਸਰਕਾਰ ਵੀ ਬਹੁਤ ਮਦਦ ਕਰ ਰਹੀ ਹੈ ਨਸ਼ਿਆਂ ਨੂੰ ਲੈ ਕੇ।
ਹਾਂਜੀ ਹਾਂਜੀ। ਹੁਣ ਆਪ ਹੀ ਉੱਡ ਜੂਗਾ ਕਦੋਂ ਸਰਕਾਰ ਨੇ ਟਾਈਟ ਕਰ ਲਿਆ ਕੰਮ।
ਜੀ ਜੀ ਜੀ। ਤੇ ਤੁਹਾਡੇ ਪਾਣੀ ਦੇ ਨਿਕਾਸ ਬਾਰੇ ਇੱਥੇ ਕਿਸ ਤਰ੍ਹਾਂ ਦੇ?
ਪਾਣੀ ਦਾ ਸਾਡਾ ਵਧੀਆ ਜੀ ਸਰ, ਪਾਣੀ ਨਿਕਲਦਾ ਸਾਰੇ ਪਾਸੇ।
ਠੀਕ ਹੈ ਜੀ।
ਹਾਂ, ਪਾਣੀ ਦਾ ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ ਨਹੀਂ ਹੈਗੀ, ਦਿੱਕਤ ਨਹੀਂ।
ਨਾ, ਨਾ।
ਠੀਕ ਹੈ ਜੀ। ਤੇ ਜਿਵੇਂ ਹੋਰ ਜਿਵੇਂ ਆਪਣੇ ਹੁੰਦੇ ਨੇ ਪਿੰਡਾਂ ਦੇ ਵਿੱਚ ਲਾਈਟਾਂ ਵਗੈਰਾ ਲਵਾਉਣੇ ਕਰਦੇ ਜੀ?
ਲਾਈਟਾਂ ਆਪਣੇ ਲੱਗੀਆਂ ਨੇ ਪਿੰਡ 'ਚ, ਕੁਛ ਰਹਿੰਦੀਆਂ ਨੇ, ਉਹ ਵੀ 1-2 ਮਹੀਨੇ 'ਚ ਕਲੀਅਰ ਕਰ ਦਾਂਗੇ ਸਾਰੇ।
ਠੀਕ ਹੈ ਜੀ। ਤੇ ਗ੍ਰਾਂਟ ਵਗੈਰਾ ਸਰਕਾਰ ਵੱਲੋਂ ਕਿਵੇਂ ਮਿਲਦੀ ਹੈ?
ਗ੍ਰਾਂਟਾਂ ਬਸ ਆਪ ਜਿਵੇਂ ਆਉਣਗੇ ਸਿਸਟਮ ਦੇ ਹਿਸਾਬ ਨਾਲ ਉਵੇਂ ਚੱਲੀ ਜਾਊਗਾ ਕੰਮ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੋਰ ਜਿਵੇਂ ਕੋਈ ਜਿਵੇਂ ਤੁਹਾਡੇ ਇੱਥੇ ਸੁਣਨ ਦੇ ਵਿੱਚ ਆਇਆ ਵੀ ਪਹਿਲਾਂ ਪੈਲਸ ਬਣਿਆ ਹੋਇਆ ਸੀਗਾ, ਜਿਵੇਂ ਉਹਦੇ ਵਿੱਚ ਕਿਰਾਇਆ ਵੀ ਲਿੱਤਾ ਜਾਂਦਾ ਸੀ ਨਾ ਪਹਿਲਾਂ ਚਲਾਉਣ ਦਾ।
ਹਾਂਜੀ।
ਤੇ ਤੁਹਾਡੀ ਉਹਦੇ ਵਾਸਤੇ ਕਿਸ ਤਰ੍ਹਾਂ ਦੇਖਿਆ ਜੀ?
ਪਹਿਲਾਂ ਉਹਦਾ ਕਿਰਾਇਆ ਸੀ ਉਹਨਾਂ ਨੇ ਰੱਖਿਆ ਸੀ, ਪਿਛਲੀ ਪੰਚਾਇਤ ਨੇ ਬਣਾਇਆ ਹੋਇਆ ਸੀ ਉਹ 10,000 ਰੁਪਇਆ ਹਰੇਕ ਤੋਂ, SCBC general ਤੋਂ।
ਹਰ ਇੱਕ ਤੋਂ। ਠੀਕ ਹੈ ਜੀ।
ਪਰ ਸਾਡੀ ਪੰਚਾਇਤ ਦਾ ਫੈਸਲਾ ਵੀ ਪੰਚਾਇਤੀ ਚੀਜ਼ ਹੈ ਕਿਹੜੀ, ਉਹਨੂੰ ਫ੍ਰੀ ਰੱਖਿਆ ਗਿਆ।
ਠੀਕ ਹੈ ਜੀ।
ਹਾਂ।
ਉਹ ਹਰ ਇੱਕ ਵਾਸਤੇ ਜਾਂ ਜਿਵੇਂ ਐਸਸੀ ਬੀਸੀ ਵਰਗ ਲਈ?
ਹਰ ਵਾਸਤੇ ਫ੍ਰੀ ਹੈ, ਸਭ ਵਾਸਤੇ ਫ੍ਰੀ ਹੈ।
ਸਭ ਵਾਸਤੇ।
ਬਾਕੀ ਉਹ ਸਰਦਾ ਹੁੰਦਾ ਜਰਨਲ ਦੀ।
ਉਹ ਆਪਦੀ ਮਰਜ਼ੀ ਅਗਲੇ ਦੀ, ਸਾਫ ਸਫਾਈ ਵੇਲੇ ਅਗਲੇ ਨੇ ਸਾਫ਼ ਕਰਨਾ ਹੈ, ਆਪ ਕਰਨਾ ਹੈ, ਕਿਸੇ ਤੋਂ ਕਰਾਉਣਾ ਹੈ।
ਚਲੋ ਮਾੜਾ ਮੋਟਾ ਲੱਗ ਜਾਂਦੇ ਜਿਵੇਂ
ਜੀ ਜੀ ਜੀ।
ਉਹ ਅਗਲੇ ਦੀ ਟੈਨਸ਼ਨ।
ਨਾ ਨਾ, ਚਲੋ ਵਧੀਆ ਗੱਲ ਹੈ, ਬਹੁਤ ਵਧੀਆ ਹਨਾ। ਜਿਵੇਂ ਹੁਣ ਆਪਾਂ ਬਾਹਰ ਪੈਲਸ ਕਰਦੇ ਆਂ, ਵਿਆਹ ਕਰਦੇ ਆਂ, ਤਾਂ ਉੱਥੇ ਖਰਚਾ ਬਹੁਤ ਹੁੰਦਾ, ਆਪਾਂ ਨੂੰ ਵਧੀਆ ਲੱਖ ਰੁਪਏ ਨਾਰਮਲ ਜੀ ਗੱਲ।
ਬਸ ਆਉਣ ਵਾਲੇ ਟਾਈਮ 'ਚ ਉਹਦੇ ਸੋਲਰ ਲਵਾ ਦਾਂਗੇ ਆਪਾਂ।
ਠੀਕ ਹੈ ਜੀ।
ਲਾਈਟ ਵਾਲਾ ਵੀ ਖੁਸ਼ਕੀ ਚੱਕ ਦੇਣੀ ਹੈ।
ਠੀਕ ਹੈ ਜੀ।
ਹਾਂ।
ਕਿਵੇਂ ਉਹਦੇ ਵਿੱਚ ਓਪਨ ਹੈ, ਪੱਖੇ ਵਗੈਰਾ, ਏਸੀ ਜਾਂ ਕਿਸ ਤਰ੍ਹਾਂ ਜੀ?
ਪੱਖੇ ਹੈਗੇ ਨੇ, ਏਸੀ ਵੀ ਹੈਗੇ ਨੇ, ਥੋੜੀ ਹੈਗੀ ਹੈ ਪ੍ਰੋਬਲਮ, ਉਹ ਵੀ ਸਹੀ ਕਰ ਦਾਂਗੇ ਆਉਣ ਵਾਲੇ ਟਾਈਮ।
ਠੀਕ ਹੈ, ਪੱਖੇ ਵਗੈਰਾ ਲੱਗੇ ਹੋਏ ਨੇ, ਕੋਈ ਜਿਵੇਂ ਕੋਈ ਗਰਮੀ 'ਚ ਕਿਸੇ ਨੇ ਪ੍ਰੋਗਰਾਮ ਕਰਨਾ।
ਹਾਂ ਠੀਕ ਹੈ, ਬਸ ਕਰ ਦਾਂਗੇ, ਵਧੀਆ ਬਣਾ ਦਾਂਗੇ।
ਵਧੀਆ ਜੀ।
ਠੀਕ ਹੈ, ਠੀਕ ਹੈ। ਤੇ ਹੋਰ ਤੁਸੀਂ ਪਿੰਡ ਵਾਸਤੇ ਕਿਸ ਤਰ੍ਹਾਂ ਕੀ ਸੋਚਿਆ ਵੀ ਆਪਾਂ ਨੇ ਏਦਾਂ ਕਰਨਾ ਵੱਖਰਾ ਕੁਛ ਜੀ?
ਪਿੰਡ ਦੇ ਬਸ ਜੋ ਸਕੀਮਾਂ ਮੰਨ ਲਓ ਪੰਜਾਬ ਗਵਰਨਮੈਂਟ ਦੇਊਗੀ, ਉਵੇਂ ਅਸੀਂ ਘਰ ਘਰ ਪਹੁੰਚਦੀ ਕਰਾਂਗੇ।
ਠੀਕ ਹੈ ਜੀ।
ਹੁਣ ਮਕਾਨਾਂ ਦੀ ਆਈ ਆ ਜਿਵੇਂ।
ਜਿਵੇਂ ਮਕਾਨਾਂ ਦਾ ਚੱਲ ਰਿਹਾ, ਘਰ ਚ ਪਿੰਡ 'ਚ ਕੋਈ ਕੱਚਾ ਮਕਾਨ ਨਹੀਂ ਰਹਿੰਦਾ।
ਠੀਕ ਹੈ ਜੀ।
ਕੋਈ ਇੱਕ ਵੀ ਨਹੀਂ ਛੱਡਣਾ।
ਪ੍ਰੋਪਰ ਹੀ ਭਰੇ ਗਏ ਨੇ ਬਾਹਰ ਫਾਰਮ ਸਾਰੇ ਬਾਕੀ।
ਠੀਕ ਹੈ ਸਰ, ਫਾਰਮ ਭਰ ਰਹੇ ਹੋ ਸਾਰੇ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਜਿਵੇਂ ਵਿੱਚ ਲੋਕ ਬਾਹਲੇ ਆਪਾਂ ਨੂੰ ਪਤਾ ਹੀ ਹੁੰਦਾ ਪਿੰਡ ਦੇ ਵਿੱਚ ਹਨਾ ਵੀ ਇਹਦਾ ਘਰ ਪੈਣ ਯੋਗ ਹੈ ਵੀ ਘਰ ਪਵੇ।
ਹਾਂਜੀ ਹਾਂ, ਕਿਹੜੇ ਕੱਚੇ ਨੇ ਜਮਾ ਮੰਨ ਲਓ ਡਿੱਗਣ ਵਾਲੇ ਹੋਏ ਪਏ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ।
ਜੀ।
ਜਿਵੇਂ ਵੀ ਪੰਜਾਬ ਗਵਰਨਮੈਂਟ ਵੱਲੋਂ ਤਾਂ ਤੋਂ ਚੱਲੂ ਸਿਸਟਮ, ਉਵੇਂ ਚਲਾ ਕੇ ਵਧੀਆ ਬਣਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਤੁਸੀਂ ਸਾਰੇ ਜਣੇ ਇਕੱਠੇ ਹੰਭਲਾ ਮਾਰ ਰਹੇ ਹੋ ਮੰਨ ਲਓ।
ਹਾਂਜੀ।
ਜੇ ਇੱਕ ਟੀਮ ਬਣ ਕੇ ਚੱਲੂ ਤਾਂ ਫੇਰ ਹੀ ਕੰਮ ਹੁੰਦਾ ਨਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ।
ਮੈਂਬਰ ਆਪਣੇ ਨਾਲ ਰਹਿਣ 24 ਹਾਂਜੀ ਹਾਂਜੀ।
ਸਾਨੂੰ ਲੋਕਾਂ ਦਾ ਸਹਿਯੋਗ ਵੀ ਬਹੁਤ ਆ ਬਾਈ।
ਹਾਂਜੀ।
ਠੀਕ ਹੈ ਜੀ।
ਪਿੰਡ ਵਧੀਆ ਸਾਡਾ, ਐਵੇਂ ਤੁਹਾਨੂੰ ਕਹੀ।
ਪੂਰਾ ਜ਼ਿਆਦਾ ਸਾਡੇ ਨਾਲ ਤੁਰਦੇ ਆ ਜੀ, ਕਿਤੇ ਵੀ ਕੰਮ ਆ ਕੋਈ ਜਾਣਾ ਕਰਨਾ, ਕੋਈ ਦਿੱਕਤ ਆ, ਸਾਡੇ ਨਾਲ ਮੰਨ ਕੇ ਚੱਲ ਇਕੱਠੇ ਹੋ ਕੇ ਸਾਡਾ ਸਾਥ ਦਿੰਦੇ ਨੇ ਸਾਰੇ।
ਠੀਕ ਹੈ ਸਾਰੇ।
ਤੇ ਬਾਕੀ ਜਿਵੇਂ ਗੁਰਦੁਆਰਾ ਕਮੇਟੀ ਆ, ਇਹ ਆਪਣਾ ਪੂਰਾ ਫੁੱਲ ਸਹਿਯੋਗ ਹੈਗਾ।
ਹਾਂਜੀ।
ਠੀਕ ਹੈ ਜੀ, ਗੁਰਦੁਆਰਾ ਕਮੇਟੀ ਵੱਲੋਂ।
ਹਰੇਕ ਕੰਮ 'ਚ ਆਪਾਂ
ਬਸ ਗੁਰੂ ਘਰ ਤੋਂ ਲੈ ਕੇ ਅੱਡੇ ਤੱਕ ਮੰਨ ਲਓ ਆਲੇ ਦੁਆਲੇ ਸੜਕ ਦੇ, ਇਹ ਵੀ ਲਾਓ ਕਿੱਟਾ ਕਿਹੜੀ ਛੇਤੀ ਕੰਪਲੀਟ ਕਰ ਦਾਂਗੇ।
ਠੀਕ ਹੈ ਜੀ। ਤੇ ਲਾਈਟਾਂ ਵਗੈਰਾ ਤੁਸੀਂ ਕਹਿ ਰਹੇ ਹੋ ਵੀ ਪੈ ਜਾਣੀਆਂ ਨੇ।
ਲਾਈਟਾਂ ਮੰਨ ਲਓ ਕਿਹੜੇ ਪਿੰਡ 'ਚ ਲੱਗੀਆਂ ਨੇ, ਉਹ ਅਸੀਂ ਲਾਤੀਆਂ। ਮੰਨ ਲਓ ਕਿਹੜੀਆਂ ਰਹਿੰਦੀਆਂ ਨੇ, ਕੁਛ ਰਹਿੰਦੀਆਂ ਨੇ ਹਲੇ 20
ਠੀਕ ਹੈ ਜੀ।
ਮੰਨ ਕੇ ਕੋਈ ਵਾਰਡ ਰਹਿੰਦਾ ਹੋਊ ਬਾਈ, ਮੰਨ ਕੇ ਸਾਰੇ ਮੰਨ ਕੰਪਲੀਟ ਵਾਂਗੂ ਹੀ ਆ ਕੰਮ।
ਲਾਈਟਾਂ।
ਠੀਕ ਹੈ, ਥੋੜਾ ਬਹੁਤਾ ਰਹਿ ਗਿਆ।
ਹਾਂ, ਟਮਾਟਰ ਲੱਗ ਜਾਂ ਮੰਨ ਕੇ ਚੱਲ ਕੋਈ ਵੀ ਰਹਿੰਦੀ ਹੋਊ ਜਿੱਥੇ ਨਾ ਲੱਗੀ ਹੋਊ ਲੋਕਟ।
ਕੁਛ ਹੈ ਪ੍ਰੋਬਲਮ, ਉਹ ਵੀ ਕਲੀਅਰ ਕਰਾਂਗੇ ਆਉਣ ਵਾਲੇ ਟਾਈਮ 'ਚ।
ਤੇ ਤੁਹਾਡੇ ਜਿਵੇਂ ਗਰਾਊਂਡ ਵਗੈਰਾ ਉਹ ਕਿਸ ਤਰ੍ਹਾਂ ਇੱਥੇ?
ਗਰਾਊਂਡ ਹੈਗਾ, ਹਲੇ ਵੀ ਥੋੜੀ ਜਿਹੀ ਦਿੱਕਤ ਹੈਗੀ ਹੈ, ਉਹ ਦੇਖਦੇ ਹਾਂ ਕਿੱਥੇ ਜਗ੍ਹਾ ਸਾਨੂੰ ਕੋਈ ਮਾੜੀ ਮੋਟੀ ਸੈੱਟ ਬੈਠੂਗੀ, ਉੱਥੇ ਸੈੱਟ ਕਰ
ਠੀਕ ਹੈ ਜੀ।
ਬਾਕੀ ਕੁੜੀਆਂ ਗਰਾਊਂਡ ਬਾਰੇ ਸੋਚਿਆ ਬਈ ਇਹਨੇ।
ਅੱਛਾ, ਕੁੜੀਆਂ ਦਾ। ਇਹ ਤੁਸੀਂ ਬਹੁਤ ਵਧੀਆ ਗੱਲ ਕਹਿ ਰਹੇ ਹੋ ਕੁੜੀਆਂ ਵਾਸਤੇ ਜੀ ਆਪਣਾ ਕਹਿੰਦਾ, ਕਿਉਂਕਿ ਬੱਚਿਆਂ ਮੁੰਡਾ ਚਲੋ ਫੇਰ ਵੀ ਬਾਹਰ ਅੰਦਰ ਖੇਡ ਲੈਂਦਾ, ਕਿਉਂਕਿ ਕੁੜੀਆਂ ਨੂੰ ਬਹੁਤ ਦਿੱਕਤ ਹੁੰਦੀ ਹੈ।
ਹਾਂਜੀ, ਹਾਂਜੀ। ਹਾਂਜੀ, ਉਹਦੇ ਬਾਰੇ ਮੰਨ ਕੇ ਰਾਏ ਕਰੀ ਜਾਂਦੇ ਆ।
ਹਾਂਜੀ।
ਸਾਨੂੰ ਜਗ੍ਹਾ ਮਿਲ ਗਈ, ਨਾਲ ਦੀ ਨਾਲ ਅਸੀਂ ਉੱਥੇ ਕੰਪਲੀਟ ਕਰ ਦਾਂਗੇ।
ਕੁੜੀਆਂ ਦਾ ਗਰਾਊਂਡ।
ਹਾਂਜੀ।
ਬਹੁਤ ਵਧੀਆ ਗੱਲ ਆ, ਤੁਸੀਂ ਇੱਕ ਚੰਗੀ ਸੋਚ ਲੈ ਕੇ ਚੱਲੇ ਹੋ ਨਾ ਜੀ ਕੁੜੀਆਂ ਵਾਸਤੇ, ਬਹੁਤ ਵਧੀਆ ਗੱਲ ਹੈ। ਤੇ ਹੋਰ ਤੁਸੀਂ ਕਿਸ ਤਰ੍ਹਾਂ ਦੇ ਤੁਹਾਡੇ ਪ੍ਰੋਜੈਕਟ ਨੇ ਜੀ?
ਬਾਕੀ ਜੀ ਮੰਨ ਕੇ ਚੱਲੋ ਜਿਵੇਂ ਆਪਣਾ ਗੁਰੂ ਘਰ ਦਾ ਮੇਨ ਰਸਤਾ ਜੀ ਇਹ, ਅੱਡੇ ਉੱਪਰ ਜੀ ਉੱਥੇ ਰੋੜੀਆਂ ਲੱਗੀਆਂ ਹੋਈਆਂ ਨੇ, ਥੋੜਾ ਜਿਹਾ ਗੰਦ ਜ਼ਿਆਦਾ।
ਹਾਂਜੀ।
ਅਸੀਂ ਸੋਚਿਆ ਵੀ ਮੰਨ ਕੇ ਚੱਲ ਆਉਣ ਵਾਲੇ ਆ ਮਹੀਨੇ ਦੇ ਵਿੱਚ ਅਸੀਂ ਉੱਤੇ ਪਾਰਕ ਦਾ ਕਰਾਂਗੇ।
ਠੀਕ ਹੈ।
ਰਾਹ 'ਚ ਇੱਕ ਪਾਰਕ ਆਉਂਦਾ।
ਹਾਂਜੀ, ਅਸੀਂ ਨਕਸ਼ਾ ਸਰਪੰਚ ਸਾਹਿਬ ਨੇ ਲੈ ਲਿਆ।
ਬਣੂਗਾ,
ਅੱਛਾ ਜੀ।
ਤੇ ਥੋੜੇ ਮੰਨ ਕੇ ਚੱਲ ਆਹ ਮਹੀਨੇ ਚ ਕੰਪਲੀਟ।
ਬਸ ਸ਼ੁਰੂ ਕਰ
ਹਾਂ, ਆਹ ਮਹੀਨੇ ਦੇ ਵਿੱਚ ਮੰਨ ਕੇ ਚੱਲ ਉੱਥੇ ਮਿਣਤੀ ਕਰਾਵਾਂਗੇ।
ਜੀ।
ਜੇ ਕੋਈ ਘਾਟ ਵਾਧ ਜਿਵੇਂ ਕਿਸੇ ਦਾ ਥਾਂ ਆਉਂਦਾ ਜਾਂ ਨਾ ਆਉਂਦਾ, ਉਹਦੀ ਮਿਣਤੀ ਕਰਾ ਕੇ ਅਸੀਂ ਕਿਸੇ ਨਾਲ ਕੋਈ ਵੈਰ ਨਹੀਂ, ਵਿਰੋਧ ਨਹੀਂ ਹੈਗਾ।
ਹਾਂਜੀ। ਠੀਕ ਹੈ ਜੀ।
ਜਿਵੇਂ ਮੰਨ ਕੇ ਚੱਲ ਆਪਾਂ ਨੂੰ ਮਿਣਤੀ ਦਾ ਫੈਸਲਾ ਹੋਊਗਾ, ਉਸ ਹਿਸਾਬ ਨਾਲ ਅਸੀਂ ਪਾਰਕ ਬਣਾ ਦਾਂਗੇ।
ਅੱਛਾ, ਪਾਰਕ ਬਣਾ ਦਾਂਗੇ।
ਹਾਂ।
ਤੇ ਰੂੜੀਆਂ ਵਗੈਰਾ ਚੱਕੀਆਂ ਜਾਣਗੀਆਂ।
ਹਾਂ ਹਾਂ।
ਇਹ ਬਹੁਤ ਵਧੀਆ ਗੱਲ ਹੈ, ਇਹ ਵੀ ਆਪਾਂ ਵੀ ਬੇਨਤੀ ਕਰਦੇ ਹਾਂ, ਜਿਹੜੀਆਂ ਰੂੜੀਆਂ ਆਪਾਂ ਸੜਕਾਂ ਤੇ ਲਾ ਲੈਂਦੇ ਆ, ਭਰਾ ਬਣ ਕੇ ਸਾਰਿਆਂ ਨੂੰ ਬੇਨਤੀ ਹੈ ਇਦਾਂ ਦੇ, ਕਿਉਂਕਿ ਤਾਂ ਰਸਤੇ 'ਤੇ ਦਿੱਕਤ ਆਉਂਦੀ ਹੈ ਬਹੁਤ ਜ਼ਿਆਦਾ, ਐਕਸੀਡੈਂਟ ਦਾ ਕਾਰਨ ਵੀ ਬਣਦਾ। ਤੇ ਜਦੋਂ ਪੰਚਾਇਤ ਕੋਈ ਐਦਾਂ ਇਸ ਤਰ੍ਹਾਂ ਦਾ ਚੰਗਾ ਕੰਮ ਕਰਦੀ ਹੈ ਤਾਂ ਰੂੜੀ ਉੱਥੋਂ ਚੱਕ ਲਿਓ, ਪਾਰਕ ਬਣਦਾ, ਉਹਦੇ ਵਿੱਚ ਆਪਣੇ ਪਿੰਡ ਦੀ ਸੋਭਾ ਹੀ ਹੁੰਦੀ ਆ, ਇਹਦੇ ਵਿੱਚ ਹੋਰ ਕੁਝ ਨਹੀਂ ਆ।
ਬਾਕੀ ਸੋਹਣਾ ਲੱਗਦਾ ਆਉਂਦੇ ਜਾਂਦੇ।
ਬਿਲਕੁਲ ਸੋਹਣਾ, ਹਾਂ, ਪਿੰਡ ਦੀ ਸੋਭਾ ਜੀ।
ਕੋਈ ਸੈਰ ਕਰਨੀ ਆ ਕਿਸੇ ਨੇ, ਬੁੜੀ ਨੇ, ਬਜ਼ੁਰਗ ਨੇ ਕਿਸੇ ਨੇ।
ਬਿਲਕੁਲ ਜੀ, ਬਿਲਕੁਲ।
ਵਧੀਆ ਲੱਗਦਾ ਗਾ, ਗੁਰੂ ਘਰ ਨੂੰ ਰਸਤਾ ਆਉਂਦਾ ਮੇਨ।
ਠੀਕ ਹੈ ਜੀ।
ਆਉਂਦੇ ਜਾਂਦੇ ਨਾ।
ਸਾਡੇ ਇੱਥੇ ਜੀ ਪਹਿਲਾਂ ਵਾਲੀ ਪੰਚਾਇਤ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਹਾਂਜੀ।
ਬਲਜੀਤ ਸ਼ਰਮਾ ਜੀ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਠੀਕ ਹੈ ਜੀ।
ਉਹਨਾਂ ਦੀ ਪੰਚਾਇਤ ਬਹੁਤ ਵਧੀਆ ਰਹੀ ਹੈ।
ਠੀਕ ਹੈ ਜੀ।
ਅਸੀਂ ਵੀ ਬਹੁਤ ਵਧੀਆ ਕੰਮ ਕੀਤਾ।
ਵਧੀਆ, ਤੁਹਾਡਾ ਇਹ ਵੈਰ ਵਿਰੋਧ ਨਹੀਂ ਵਾਲਾ ਕਹਿੰਦਾ ਆਪਾਂ ਨਹੀਂ ਐਂ ਕਰਨਾ ਨਾ। ਹਾਂ, ਨਾ ਨਾ, ਬਿਲਕੁਲ ਵਧੀਆ ਗੱਲ ਹੈ ਬਾਈ।
ਆਪਾਂ ਮੈਂ ਕਹਿ ਦਈਏ ਵੀ ਚਲੋ ਉਹ ਹਾਰ ਗਏ ਜੀ, ਆਪਾਂ ਜਿੱਤ ਗਏ।
ਉਹ ਤਾਂ ਚਲੋ ਕਰਮਾਂ ਦੀ।
ਕੋਈ ਇਹੋ ਜਿਹੀ ਕੋਈ ਦਿੱਕਤ ਨਹੀਂ ਸਾਡੀ, ਸਾਨੂੰ ਸਭ ਬਰੋਬਰ ਨੇ।
ਠੀਕ ਹੈ ਜੀ। ਨਾ ਨਾ, ਵਧੀਆ ਗੱਲ, ਤੁਸੀਂ ਨਾਲ ਲੈ ਕੇ ਚੱਲੋ ਉਹਨਾਂ ਨੂੰ।
ਹਾਂ।
ਨਾ, ਠੀਕ ਗੱਲ ਹੈ ਜੀ, ਵਧੀਆ ਗੱਲ। ਚਲੋ ਵਧੀਆ ਗੱਲ ਸਰ।
ਬਾਕੀ ਅਸੀਂ ਅੱਗੇ ਤੋਂ ਵੀ ਇਹੀ ਗੱਲ ਕਹਿਣੇ ਆ ਜੀ।
ਹਾਂਜੀ।
ਮੰਨ ਕੇ ਚੱਲ ਜਿਹੜਾ ਕੋਈ ਮੰਨ ਕੇ ਵਧੀਆ ਕੰਮ ਕਰਾਂਗੇ, ਸਾਡਾ ਸਾਥ ਦਿਓ, ਨਾ ਕਿ ਕੋਈ ਵਿਰੋਧ ਕਰੇ।
ਜੀ।
ਠੀਕ ਹੈ, ਜੇ ਕੋਈ ਵਿਰੋਧ ਕਰਦਾ ਤਾਂ ਵਿਰੋਧ ਤਾਂ ਵੱਧ ਹੀ ਵੱਧ ਹੀ ਵਧੀਆ ਠੀਕ ਹੈ, ਅਸੀਂ ਇਹ ਬੇਨਤੀ ਕਰਦੇ ਹਾਂ ਮੰਨ ਕੇ ਤੁਹਾਡੇ ਇੰਟਰਵਿਊ ਰਾਹੀਂ ਬਈ ਵੀ ਪੰਚਾਇਤ ਦਾ ਕੰਮ ਵਧੀਆ ਤਰੀਕੇ ਨਾਲ ਚੱਲੀ ਜਾਂਦਾ, ਚੱਲੀ ਜਾਊਗਾ, ਸਾਡਾ ਸਾਥ ਦਿਓ।
ਵੱਧ, ਬਿਲਕੁਲ ਜੀ, ਬਿਲਕੁਲ। ਜੀ। ਜੀ।
ਠੀਕ ਹੈ, ਕੋਈ ਦਿੱਕਤ ਨਾ।
ਠੀਕ ਹੈ ਜੀ।
ਬਾਈ ਜੀ, ਤੁਹਾਡਾ ਵੀ ਧੰਨਵਾਦ ਜੋ ਤੁਸੀਂ ਇੱਥੇ ਆਏ।
ਹਾਂਜੀ।
ਪੰਚਾਇਤ ਦੀ ਗੱਲ ਲੋਕਾਂ ਸਾਹਮਣੇ ਰੱਖਦੇ ਹੋ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਨੰਬਰ 2 ਦੇ ਉੱਤੇ ਸਾਡਾ ਦੇਖੋ ਮੇਨ ਮੁੱਦਾ ਕਿਸੇ ਨਾਲ ਕੋਈ ਬੈਰ ਵਿਰੋਧਤਾ ਨਹੀਂ।
ਠੀਕ ਹੈ ਜੀ।
ਸਾਡੀ ਪੰਚਾਇਤ ਦਾ ਇੱਕੋ ਹੀ ਮੁੱਦਾ ਕਿ ਪਹਿਲੀ ਗੱਲ ਤਾਂ ਇਹ ਨਸ਼ੇ ਨੂੰ ਜਿਹੜਾ ਜੜੋਂ ਪੱਟਿਆ ਜਾਵੇ।
ਜੀ। ਜੀ।
ਕਿਉਂਕਿ ਇਹ ਸਾਡਾ ਗੇਮ ਕਣੀ ਮਤਲਬ ਜਿਹੜੇ ਜਵਾਕ ਉੱਠਦੇ ਆ, ਉਹਨਾਂ ਨੂੰ ਗੇਮ ਦੇ ਵੱਲ ਧੱਕਿਆ ਜਾਵੇ, ਨਾ ਕਿ ਨਸ਼ਿਆਂ ਵੱਲ।
ਬਿਲਕੁਲ ਸਰ।
ਠੀਕ ਹੈ ਜੀ।
ਹਾਂਜੀ।
ਸਾਡੇ ਸਰਪੰਚ ਸਾਹਿਬ ਬੈਠੇ ਨੇ, ਮੈਂਬਰ ਸਾਹਿਬ ਬੈਠੇ ਨੇ ਸਾਰੇ।
ਹਾਂਜੀ।
ਤੇ ਸਾਡੇ ਜਿੰਨੇ ਵੀ ਮੈਂਬਰ ਨੇ, ਨੌ ਦੇ ਨੌ, ਜਿੰਨੇ ਵੀ ਅਸੀਂ ਜੋ ਵੀ ਪੁਰਾਣੀ ਨਵੀਂ ਪੰਚਾਇਤ ਸਭ ਮਿਲ ਕੇ ਕੰਮ ਕਰਦੇ, ਕੋਈ ਇਹੋ ਜਿਹਾ ਸਾਡੇ 'ਚ ਉਹ ਨਹੀਂ ਹੈਗਾ।
ਠੀਕ ਹੈ ਜੀ।
ਤੇ ਨੰਬਰ 2 ਦੇ ਉੱਤੇ ਸਾਡਾ ਇੱਕੋ ਹੀ ਮੋਟਿਵ ਹੈ ਕਿ ਅਸੀਂ ਜਵਾਕਾਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਗੇਮ ਵੱਲ ਲੈ ਕੇ ਜਾਈਏ, ਨਾ ਕਿ ਨਸ਼ਿਆਂ ਵੱਲ।
ਬਿਲਕੁਲ ਬਿਲਕੁਲ, ਬਹੁਤ ਵਧੀਆ ਸੋਚ ਹੈ ਤੁਹਾਡੀ।
ਨਸ਼ਾ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ।
ਹਾਂਜੀ।
ਤੇ ਬਹੁਤ ਵਧੀਆ ਉਹਨਾਂ ਦੇ ਆ ਕਦਮ ਨੇ, ਪਿੱਛੇ ਤੋਂ ਤੁਸੀਂ ਦੇਖ ਹੀ ਰਹੇ ਹੋ ਪਿੱਛੇ ਜਿਹੇ ਜੋ ਵੀ ਕਾਰਵਾਈ ਹੋ ਰਹੀ ਹੈ।
ਹਾਂਜੀ।
ਠੀਕ ਹੈ, ਅਸੀਂ ਇਹ ਵੀ ਕਹਿੰਦੇ ਹਾਂ ਕਿ ਜੋ ਤੁਸੀਂ ਸਾਨੂੰ ਮਤਲਬ ਜਿੱਥੇ ਵੀ ਅਸੀਂ ਕਹੋਗੇ ਅਸੀਂ ਆਵਾਂਗੇ, ਪਰ ਸਾਡਾ ਵੀ ਇਹ ਚੀਜ਼ ਦੇਖੋ ਕਿ ਸਾਡੇ ਪਿੰਡ ਨੂੰ ਇੱਕ ਨੰਬਰ ਚੋਂ, ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਹਾਂ ਇੱਕ ਦਲਦਲ ਚੋਂ ਕੱਢਣ ਵਾਲੀ ਗੱਲ ਹੁੰਦੀ ਹੈ।
ਸਰ, ਬਿਲਕੁਲ।
ਪਿੱਛੇ ਜਿਹੇ ਇੱਕ ਦੋ ਜਵਾਕਾਂ ਦੇ ਸਾਨੂੰ ਇੱਥੇ ਸਾਡੇ ਪਿੰਡ 'ਚ ਵੀ ਸੱਟ ਲੱਗੀ ਹੈ, ਚਲੋ ਉਹਨਾਂ ਦੇ ਮਾਂ ਪਿਓ ਨੂੰ ਪਤਾ ਹੈ।
ਠੀਕ ਹੈ।
ਠੀਕ ਹੈ, ਕਿਉਂਕਿ ਕੋਈ ਨਹੀਂ ਜਾਣ ਸਕਦਾ ਹੁੰਦਾ ਵੀਰੇ ਕਿਸੇ ਦੇ, ਹਨਾ, ਜੋ ਜਿਹਦਾ ਜਵਾਕ ਹੁੰਦਾ ਉਹ ਜਾਣ ਸਕਦਾ।
ਹਾਂਜੀ।
ਸੋ ਸਰਪੰਚ ਸਾਹਿਬ ਵੀ ਇਹੀ ਗੱਲ ਮਤਲਬ ਲੈ ਕੇ ਚੱਲੇ ਹੋਏ ਨੇ ਕਿ ਆਪਣਾ ਨਸ਼ਾ ਇੱਥੋਂ ਖਤਮ ਕਰਨਾ।
ਠੀਕ ਹੈ ਜੀ।
ਅਸੀਂ ਜਵਾਕਾਂ ਨੂੰ ਗਰਾਊਂਡ 'ਚ ਲੈ ਕੇ ਜਾਣਾ, ਨਾ ਕਿ ਕਿਸੇ ਨੂੰ ਡਿੱਗਦੇ ਪੈਂਦੇ ਦੇਖੀਏ।
ਠੀਕ ਹੈ ਜੀ।
ਠੀਕ ਹੈ ਜੀ, ਤੇ ਤੁਹਾਡਾ ਵੀ ਧੰਨਵਾਦ, ਤੁਸੀਂ ਸਾਡੀ ਗੱਲ ਪਹੁੰਚਾਈ ਲੋਕਾਂ ਤੱਕ।
ਧੰਨਵਾਦ।
ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਤੁਸੀਂ ਇਹ ਚੀਜ਼ ਨੂੰ ਦੇਖੋਗੇ, ਆਪ ਕਹੋਗੇ ਕਿ ਅਸੀਂ ਇੱਕ ਨੰਬਰ ਤੇ ਪਿੰਡ ਨੂੰ ਲੈ ਜਾਣਾ।
ਠੀਕ ਹੈ ਜੀ।
ਠੀਕ ਹੈ।
ਬਹੁਤ ਵਧੀਆ ਗੱਲ ਹੈ ਜੀ ਤੁਹਾਡੇ ਲਈ, ਹਨਾ, ਤੁਸੀਂ ਇੱਕ ਇਕੱਠੇ ਹੋ ਕੇ ਸਾਰੇ ਚੱਲ ਰਹੇ ਹੋ, ਟੀਮ ਬਣ ਕੇ ਸਾਰਾ ਕੰਮ ਕਰ ਰਹੇ ਹੋ।
ਹਾਂਜੀ, ਹਾਂ, ਸਾਡੇ ਸਾਰੇ ਹਾਂਜੀ ਹਾਂਜੀ।
ਬਾਕੀ ਟੂਰਨਾਮੈਂਟ ਕਰਾਵਾਂਗੇ, ਕੀ ਨਾਮ, ਮਿਰਗ,
ਸਾਡੇ ਪਿੱਛੇ ਜਿਹੇ ਥੋੜਾ ਜਿਹਾ ਮੁੰਡੇ ਦਾ ਆਪਣਾ ਕਬੱਡੀ ਖਿਡਾਰੀ ਜੇ ਸਟਾਰ ਖਿਡਾਰੀ ਇੱਕ ਮੇਜਰ ਮਿਰਗ, ਦਿਲ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਡੈਥ ਹੋ ਗਈ ਸੀਗੀ।
ਹਾਂਜੀ ਹਾਂ।
ਹਾਂਜੀ ਹਾਂ, ਤੇ ਉਹਨਾਂ ਦੇ ਨਾਮ ਤੇ ਵੀ ਟੂਰਨਾਮੈਂਟ ਰੱਖਿਆ ਜਾਊਗਾ ਤੇ ਉਹਨਾਂ ਦੇ ਪਰਿਵਾਰ, ਮਤਲਬ ਪਰਿਵਾਰ ਦੇ ਲਈ ਵੀ ਸਾਰੀ ਪੰਚਾਇਤ ਖੜੀ ਹੈ, ਸਾਰਾ ਪਿੰਡ ਖੜਾ, ਠੀਕ ਹੈ। ਉਹਨਾਂ ਨੂੰ ਵੀ ਕੋਈ ਕਿਸੇ ਵੀ ਚੀਜ਼ ਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕਿਤੇ ਵੀ ਲੋੜ ਹੋਵੇ ਤਾਂ ਅਸੀਂ ਖੜੇ ਹਾਂ ਉਹਨਾਂ ਨਾਲ।
ਬਿਲਕੁਲ।
ਠੀਕ ਹੈ, ਕਿਉਂਕਿ ਸਾਡੇ ਪਿੰਡ ਦਾ ਨਾਮ ਬਹੁਤ ਦੂਰ ਤੱਕ ਰੋਸ਼ਨ ਕੀਤਾ ਉਹਨਾਂ ਨੇ।
ਹਾਂਜੀ।
ਠੀਕ ਹੈ, ਬਾਕੀ ਤੁਸੀਂ ਇਹ ਚੀਜ਼ ਦੇਖ ਹੀ ਲਈ।